ਸਤਿ ਸ਼੍ਰੀ ਅਕਾਲ ਵਿਦਿਆਰਥੀਓ ਅਤੇ ਅਧਿਆਪਕੋ, ਦੂਜੇ ਹਫ਼ਤੇ ਦੇ ਰਿਫਲੈਕਸ਼ਨ ਵਿੱਚ ਤੁਹਾਡਾ ਸਵਾਗਤ ਹੈ। ਰਿਫਲੈਕਸ਼ਨ ਸਿੱਖਣ ਅਤੇ ਵਿਕਾਸ ਦਾ ਇੱਕ ਮੁੱਖ ਹਿੱਸਾ ਹੈ। ਤੁਹਾਨੂੰ ਇਹ ਸਮਝਣ ਵਿੱਚ ਮਦਦ ਕਰਦਾ ਹੈ ਕਿ ਤੁਸੀਂ ਕਿੱਥੇ ਸੀ, ਤੁਸੀਂ ਹੁਣ ਕਿੱਥੇ ਹੋ ਅਤੇ ਤੁਸੀਂ ਕਿੱਥੇ ਜਾਣਾ ਚਾਹੁੰਦੇ ਹੋ। ਅੱਜ ਦੇ ਵੀਡੀਓ ਵਿੱਚ ਅਸੀਂ ਤੁਹਾਨੂੰ ਆਪਣੀ ਹੁਣ ਤੱਕ ਦੀ ਯਾਤਰਾ ਦੇ ਰਿਫਲੈਕਸ਼ਨ ਕਰਨ ਦੇ ਤਰੀਕੇ ਬਾਰੇ ਮਾਰਗਦਰਸ਼ਨ ਕਰਾਂਗੇ। ਇਹ ਤੁਹਾਨੂੰ ਤੁਹਾਡੀ ਸਿਖਲਾਈ, ਟੀਮ ਵਰਕ, ਚੁਣੌਤੀਆਂ ਅਤੇ ਅਗਲੇ ਕਦਮਾਂ ਦੀ ਪਛਾਣਨ ਕਰਨ ਵਿੱਚ ਮਦਦ ਕਰੇਗਾ। ਤੇ ਆਓ ਸ਼ੁਰੂ ਕਰੀਏ। ਇਸ ਵੀਡੀਓ ਵਿੱਚ ਤੁਸੀਂ ਸਿੱਖੋਗੇ ਹੁਣ ਤੱਕ ਜੋ ਸਿੱਖਿਆ ਹੈ ਉਸ ਤੇ ਕਿਵੇਂ ਵਿਚਾਰ ਕਰਨਾ ਹੈ, ਆਪਣੇ ਟੀਮ ਵਰਕ ਦਾ ਮੁਲਾਂਕਣ ਕਿਵੇਂ ਕਰਨਾ ਹੈ, ਚੁਣੌਤੀਆਂ ਦੀ ਪਛਾਣਨ ਕਿਵੇਂ ਕਰਨੀ ਹੈ ਅਤੇ ਹੱਲ ਕਿਵੇਂ ਲੱਭਣੇ ਹਨ, ਆਪਣੇ ਅਗਲੇ ਕਦਮਾਂ ਬਾਰੇ ਫੈਸਲਾ ਕਿਵੇਂ ਕਰਨਾ ਹੈ। ਇੱਥੇ ਇੱਕ ਸਧਾਰਨ ਢਾਂਚਾ ਹੈ ਜਿਸ ਦੀ ਤੁਸੀਂ ਰਿਫਲੈਕਸ਼ਨ ਕਰਨ ਸਮੇਂ ਪਾਲਣਾ ਕਰ ਸਕਦੇ ਹੋ। ਇਹ ਤੁਹਾਨੂੰ ਆਪਣੇ ਵਿਚਾਰਾਂ ਨੂੰ ਸੰਗਠਿਤ ਕਰਨ ਅਤੇ ਤੁਹਾਡੇ ਰਿਫਲੈਕਸ਼ਨ ਨੂੰ ਹੋਰ ਪ੍ਰਭਾਵਸ਼ਾਲੀ ਬਣਾਉਣ ਵਿੱਚ ਮਦਦ ਕਰੇਗਾ। ਸਟੈਪ 1, ਸਾਡੀ ਪਿਛਲੀ ਮੁਲਾਕਾਤ ਤੋਂ ਬਾਅਦ ਤੁਸੀਂ ਕੀ ਸਿੱਖਿਆ ਹੈ? ਪਿਛਲੇ 2 ਹਫ਼ਤਿਆਂ ਵਿੱਚ ਤੁਸੀਂ ਜੋ ਕੁਝ ਕੀਤਾ ਹੈ ਉਸ ਬਾਰੇ ਸੋਚੋ। ਤੁਸੀਂ ਆਪਣੀ ਕਾਰੋਬਾਰੀ ਯੋਜਨਾ ਬਣਾਈ ਅਤੇ ਇਸ ਨੂੰ ਸੋਚਿਆ। ਤੁਸੀਂ ਆਪਣੇ ਉਤਪਾਦ ਜਾਂ ਸੇਵਾ ਦੇ ਨਮੂਨੇ ਬਣਾਏ ਅਤੇ ਇਸ ਨੂੰ ਸੋਚਿਆ। ਤੁਸੀਂ ਬਦਲਾਅ ਕਰਨ ਲਈ ਆਪਣੇ ਗਾਹਕਾਂ ਤੋਂ ਫੀਡਬੈਕ ਲਿਆ। ਹੁਣ ਮੁੱਖ ਨੁਕਤੇ ਲਿਖੋ। ਤੁਸੀਂ ਆਪਣੇ ਉਤਪਾਦ ਜਾਂ ਸੇਵਾ ਬਾਰੇ ਕਿਹੜੀਆਂ ਨਵੀਆਂ ਚੀਜ਼ਾਂ ਲੱਭੀਆਂ ਹਨ? ਤੁਸੀਂ ਹੁਣ ਤੱਕ ਕਿਹੜੇ ਨਵੇਂ ਹੁਨਰ ਜਾਂ ਗਿਆਨ ਪ੍ਰਾਪਤ ਕੀਤੇ ਹਨ? ਸਟੈਪ 2, ਤੁਸੀਂ ਟੀਮ ਵਿੱਚ ਕਿਵੇਂ ਕੰਮ ਕੀਤਾ ਹੈ? ਟੀਮ ਵਰਕ ਕਿਸੇ ਦੀ ਉਦਮੀ ਯਾਤਰਾ ਦਾ ਇੱਕ ਮਹੱਤਵਪੂਰਨ ਹਿੱਸਾ ਹੁੰਦਾ ਹੈ। ਇਸ ਬਾਰੇ ਸੋਚੋ ਕਿ ਤੁਹਾਡੀ ਟੀਮ ਨੇ ਇਕੱਠੇ ਕਿਵੇਂ ਕੰਮ ਕੀਤਾ। ਕੀ ਤੁਸੀਂ ਭੂਮਿਕਾਵਾਂ ਅਤੇ ਜ਼ਿੰਮੇਵਾਰੀਆਂ ਵੰਡੀਆਂ? ਤੁਸੀਂ ਇੱਕ ਦੂਜੇ ਨਾਲ ਕਿਵੇਂ ਗੱਲਬਾਤ ਕੀਤੀ? ਕੀ ਕੋਈ ਅਤੇ ਤੁਸੀਂ ਇਸ ਨੂੰ ਕਿਵੇਂ ਹੱਲ ਕੀਤਾ?
ਅਸਹਿਮਤੀ ਸੀ?
ਸਟੈਪ 3, ਤੁਸੀਂ ਪ੍ਰੋਗਰਾਮ ਵਿੱਚ ਸਿੱਖੀਆਂ ਮਾਨਸਿਕਤਾਵਾਂ ਅਤੇ ਯੋਗਤਾਵਾਂ ਨੂੰ ਕਦੋਂ ਵਰਤਿਆ ਹੈ? ਬਿਜ਼ਨਸ ਬਲਾਸਟਰਸ ਵਿੱਚ ਅਸੀਂ ਸਹਿਯੋਗ ਦੇ ਨਾਲ-ਨਾਲ ਸੰਚਾਰ, ਆਲੋਚਨਾਤਮਕਤਾ ਅਤੇ ਰਚਨਾਤਮਕ ਸੋਚ ਵਰਗੀਆਂ ਕੁਝ ਯੋਗਤਾਵਾਂ ਨੂੰ ਵਿਕਸਿਤ ਕਰਨ ਤੇ ਧਿਆਨ ਕੇਂਦਰਿਤ ਕਰਦੇ ਹਾਂ। ਉਹਨਾਂ ਪਲਾਂ ਤੇ ਵਿਚਾਰ ਕਰੋ ਜਦੋਂ ਤੁਸੀਂ ਇਹਨੂੰ ਲਾਗੂ ਕੀਤਾ ਸੀ। ਕੀ ਤੁਸੀਂ ਆਪਣੇ ਉਤਪਾਦ ਜਾਂ ਸੇਵਾ ਨੂੰ ਬਿਹਤਰ ਬਣਾਉਣ ਲਈ ਆਲੋਚਨਾਤਮਕ ਸੋਚ ਦੀ ਵਰਤੋਂ ਕੀਤੀ ਹੈ?
ਅਤੇ ਰਚਨਾਤਮਕਤਾ
ਤੁਸੀਂ ਇਹ ਸਮੱਸਿਆਵਾਂ ਨੂੰ ਕਿਵੇਂ ਹੱਲ ਕੀਤਾ ਜਾਂ ਇੱਕ ਟੀਮ ਵਜੋਂ ਫੈਸਲਾ ਕਿਵੇਂ ਲਿਆ? ਫੀਡਬੈਕ ਲੈਂਦੇ ਸਮੇਂ ਤੁਸੀਂ ਆਪਣੇ ਗਾਹਕਾਂ ਨਾਲ ਕਿਵੇਂ ਸੰਚਾਰ ਕੀਤਾ? ਸਟੈਪ 4, ਤੁਹਾਨੂੰ ਕਿਹੜੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪਿਆ ਅਤੇ ਤੁਸੀਂ ਉਹਨਾਂ ਨੂੰ ਕਿਵੇਂ ਹੱਲ ਕੀਤਾ? ਹਰ ਉਦਮੀ ਨੂੰ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਉਹਨਾਂ ਸਮੱਸਿਆਵਾਂ ਤੇ ਵਿਚਾਰ ਕਰੋ ਜੋ ਤੁਹਾਡੇ ਤੇ ਆਈਆਂ ਅਤੇ ਉਹਨਾਂ ਨੂੰ ਦੂਰ ਕਰਨ ਲਈ ਤੁਸੀਂ ਕਿਵੇਂ ਕੰਮ ਕੀਤਾ। ਹੁਣ ਤੱਕ ਤੁਹਾਡੇ ਸਾਹਮਣੇ ਸਭ ਤੋਂ ਵੱਡੀ ਚੁਣੌਤੀ ਕੀ ਸੀ? ਤੁਸੀਂ ਇੱਕ ਟੀਮ ਦੇ ਰੂਪ ਵਿੱਚ ਇਸ ਵਿੱਚੋਂ ਕਿਵੇਂ ਲੰਘੇ? ਕੀ ਤੁਸੀਂ ਆਪਣੇ ਅਧਿਆਪਕ ਤੋਂ ਮਦਦ ਮੰਗੀ ਜਾਂ ਬਾਹਰੀ ਸਰੋਤਾਂ ਦੀ ਵਰਤੋਂ ਕੀਤੀ ਸੀ? ਸਟੈਪ 5, ਅਗਲੇ ਕਦਮ ਕੀ ਹਨ? ਹੁਣ ਜਦੋਂ ਤੁਸੀਂ ਭੂਤਕਾਲ ਤੇ ਵਿਚਾਰ ਕਰ ਲਿਆ ਹੈ ਤਾਂ ਭਵਿੱਖ ਬਾਰੇ ਸੋਚਣ ਦਾ ਸਮਾਂ ਆ ਗਿਆ ਹੈ। ਤੁਹਾਨੂੰ ਅੱਗੇ ਕੀ ਕਰਨ ਦੀ ਲੋੜ ਹੈ? ਆਪਣੇ ਉਤਪਾਦ ਜਾਂ ਸੇਵਾ ਨੂੰ ਬਿਹਤਰ ਬਣਾਉਣ ਲਈ ਤੁਸੀਂ ਕਿਹੜੇ ਕਦਮ ਚੁੱਕੋਗੇ? ਤੁਸੀਂ ਅਗਲੇ ਪੜਾਅ ਵਿੱਚ ਸਿੱਖੀਆਂ ਗੱਲਾਂ ਨੂੰ ਕਿਵੇਂ ਲਾਗੂ ਕਰੋਗੇ? ਤੁਸੀਂ ਉਸ ਫਾਰਮੈਟ ਦੀ ਵਰਤੋਂ ਕਰ ਸਕਦੇ ਹੋ ਜੋ ਬਿਜ਼ਨਸ ਬਲਾਸਟਰਸ ਗਾਈਡ ਤੇ ਸਾਂਝਾ ਕੀਤਾ ਹੈ। ਇਸ ਹਫ਼ਤੇ ਲਈ ਹੋਰ ਸਿੱਖਣ ਸਮੱਗਰੀ ਭਾਗ ਦੀ ਪੜਚੋਲ ਕਰੋ। ਅਧਿਆਪਕ ਜੀਓ, ਰਿਫਲੈਕਸ਼ਨ ਪ੍ਰਕਿਰਿਆ ਦੌਰਾਨ ਵਿਦਿਆਰਥੀਆਂ ਨੂੰ ਸਹੀ ਸਵਾਲਾਂ ਨਾਲ ਮਾਰਗਦਰਸ਼ਨ ਕਰਨਾ ਮਹੱਤਵਪੂਰਨ ਹੈ। ਜਿਵੇਂ ਤੁਸੀਂ ਆਪਣੇ ਵਿਦਿਆਰਥੀਆਂ ਨਾਲ ਰਿਫਲੈਕਸ਼ਨ ਕਰਦੇ ਹੋ, ਉਹਨਾਂ ਨੂੰ ਖੁੱਲ੍ਹ ਕੇ ਸਾਂਝਾ ਕਰਨ ਲਈ ਉਤਸ਼ਾਹਿਤ ਕਰੋ। ਇਸ ਤਰ੍ਹਾਂ ਦੇ ਸਵਾਲ ਪੁੱਛੋ: ਕਿਹੜੀ ਚੀਜ਼ ਨੇ ਵਧੀਆ ਕੰਮ ਕੀਤਾ ਅਤੇ ਕੀ ਸੁਧਾਰਿਆ ਜਾ ਸਕਦਾ ਹੈ? ਉਹਨਾਂ ਨੂੰ ਆਪਣੇ ਟੀਮ ਵਰਕ ਅਤੇ ਸਿੱਖਣ ਬਾਰੇ ਆਲੋਚਨਾਤਮਕ ਤੌਰ 'ਤੇ ਸੋਚਣ ਲਈ ਮਾਰਗਦਰਸ਼ਨ ਕਰੋ। ਆਉਣ ਵਾਲੇ ਹਫ਼ਤਿਆਂ ਲਈ ਸਪਸ਼ਟ ਅਤੇ ਕਾਰਵਾਈਯੋਗ ਅਗਲੇ ਕਦਮ ਨਿਰਧਾਰਤ ਕਰਨ ਅਤੇ ਉਹਨਾਂ ਦੀ ਮਦਦ ਕਰੋ।
ਸਾਨੂੰ ਅੱਗੇ ਕੀ ਕਰਨਾ ਚਾਹੀਦਾ ਹੈ?
ਦੋਸਤੋ, ਆਓ ਬਲਬੇਡੀਆ ਦੁਆਰਾ ਹੁਣੇ ਸਾਂਝੇ ਕੀਤੇ ਗਏ ਫਾਰਮੈਟ ਦੀ ਵਰਤੋਂ ਕਰਕੇ ਆਪਣੇ ਵਿਚਾਰਾਂ ਨੂੰ ਰਿਫਲੈਕਟ ਕਰਨ ਅਤੇ ਲਿਖਣ ਲਈ ਕੁਝ ਪਲ ਕੱਢੀਏ।
ਸਾਨੂੰ ਕੀ ਕਰਨਾ ਚਾਹੀਦਾ ਹੈ?
ਅਧਿਆਪਕ ਜੀਓ, ਆਪਣੇ ਵਿਦਿਆਰਥੀਆਂ ਨੂੰ ਅਰਥਪੂਰਨ ਗੱਲਬਾਤ ਕਰਨ ਵਿੱਚ ਸਹਾਇਤਾ ਕਰੋ ਅਤੇ ਅਗਲੇ ਕਦਮ ਨਿਰਧਾਰਤ ਕਰਨ ਵਿੱਚ ਉਹਨਾਂ ਦਾ ਮਾਰਗਦਰਸ਼ਨ ਕਰੋ। ਅਗਲੀ ਵੀਡੀਓ ਵਿੱਚ ਅਸੀਂ ਦੱਸਾਂਗੇ ਕਿ ਤੁਸੀਂ ਆਪਣੇ ਉਤਪਾਦ ਜਾਂ ਸੇਵਾ ਨੂੰ ਕਿਵੇਂ ਬਿਹਤਰ ਬਣਾਉਣਾ ਜਾਰੀ ਰੱਖ ਸਕਦੇ ਹੋ। ਵਧੀਆ ਕੰਮ ਜਾਰੀ ਰੱਖੋ ਅਤੇ ਜੁੜੇ ਰਹੋ। ਸਭ ਨੇ ਬਹੁਤ ਵਧੀਆ ਕੰਮ ਕੀਤਾ। ਯਾਦ ਰੱਖੋ, ਸੋਚ ਵਿਚਾਰ ਤੁਹਾਨੂੰ ਸਿੱਖਣ ਅਤੇ ਵਧਣ ਵਿੱਚ ਮਦਦ ਕਰਨ ਲਈ ਇੱਕ ਸ਼ਕਤੀਸ਼ਾਲੀ ਸਾਧਨ ਹੈ। ਸੋਚ ਵਿਚਾਰ ਕਰਦੇ ਰਹੋ, ਸੁਧਾਰ ਕਰਦੇ ਰਹੋ ਅਤੇ ਅੱਗੇ ਵਧਦੇ ਰਹੋ। ਅਗਲੀ ਵੀਡੀਓ ਵਿੱਚ ਮਿਲਦੇ ਹਾਂ।